Sant ka Marg channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਅੱਜ ਆਪਾਂ ਸਾਖੀ ਸਾਂਝੀ ਕਰਾਂਗੇ ਕਿ ਬਨਾਰਸ ਯੂਨੀਵਰਸਿਟੀ ਦੀ ਨੀਂਹ ਕਿਵੇਂ ਰੱਖੀ ਗਈ ਬਾਬਾ ਅਤਰ ਸਿੰਘ ਜੀ ਮਹਾਂਪੁਰਖਾਂ ਦੁਆਰਾ। ਇਸ ਵਿਸ਼ੇ ਨੂੰ ਆਪਾਂ ਸਮਝਾਂਗੇ, ਸਾਖੀ ਨੂੰ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਅਤਰ ਸਿੰਘ ਜੀ ਮਹਾਂਪੁਰਖ ਵਿੱਦਿਆ, ਪ੍ਰੇਮ ਅਤੇ ਉੱਚੀ ਆਤਮਿਕ ਅਵਸਥਾ ਦੇਖ ਕੇ ਸੰਨ ਉੱਨੀ ਸੌ ਚੌਦਾਂ ਈਸਵੀ ਦੇ ਵਿੱਚ ਜਦੋਂ ਬਨਾਰਸ ਹਿੰਦੂ ਯੂਨੀਵਰਸਿਟੀ ਦੀ ਪ੍ਰਬੰਧਕੀ ਕੌਂਸਲ ਨੇ ਇਹ ਮਤਾ ਪਾਸ ਕੀਤਾ ਕਿ ਯੂਨੀਵਰਸਿਟੀ ਦੀ ਨੀਂਹ ਬਾਬਾ ਅਤਰ ਸਿੰਘ ਜੀ ਆਪਣੇ ਕਰ ਕਮਲਾਂ ਦੁਆਰਾ ਰੱਖਣਗੇ, ਉਹਨਾਂ ਤੋਂ ਇਹ ਜਿਹੜਾ ਕਾਰਜ ਹੈ ਉਹ ਕਰਵਾਇਆ ਜਾਵੇਗਾ, ਕਿਉਂਕਿ ਹੁਣ ਤੱਕ ਸੰਤ ਜੀ ਮਹਾਰਾਜ ਦੀ ਮਹਿਮਾ ਦੇਸ਼ ਪੰਜਾਬ ਤੋਂ ਇਲਾਵਾ ਪੂਰੇ ਭਾਰਤ ਦੇ ਵਿੱਚ ਹੋ ਰਹੀ ਸੀ। ਯੂਨੀਵਰਸਿਟੀ ਦੀ ਪ੍ਰਬੰਧਕੀ ਕੌਂਸਲ ਦੇ ਜਿਹੜੇ ਸਕੱਤਰ ਸਨ ਪੰਡਿਤ ਮਦਨ ਮੋਹਨ ਮਾਲਵੀਆ, ਆਪਣੇ ਨਾਲ ਪੂਰਾ ਵਫਦ ਲੈ ਕੇ ਚੱਲ ਕੇ ਗੁਰਸਾਗਰ Mastuana sahib ਪਹੁੰਚੇ ਸਨ। ਦਰਸ਼ਨ ਕਰਨ ਤੋਂ ਉਪਰੰਤ ਉਹਨਾਂ ਨੇ ਸੰਤ ਜੀ ਨੂੰ ਬਨਾਰਸ ਵਿਖੇ ਦਰਸ਼ਨ ਦੇਣ ਅਤੇ ਨੀਂਹ ਪੱਥਰ ਰੱਖਣ ਦੀ ਜਿਹੜੀ ਹੈ ਬੇਨਤੀ ਕਰ ਦਿੱਤੀ ਸੀ ਤੇ ਬਾਬਾ ਜੀ ਨੇ ਇਸ ਨੂੰ ਮਨੁੱਖਤਾ ਦਾ ਵੱਡਾ ਕਾਰਜ ਸਮਝਦੇ ਹੋਏ ਇਸ ਨੂੰ ਪ੍ਰਵਾਨ ਕੀਤਾ, ਕਿਹਾ ਕਿ ਭਾਈ ਅਸੀਂ ਜ਼ਰੂਰ ਚੱਲਾਂਗੇ। ਕੁਝ ਦਿਨਾਂ ਬਾਅਦ ਜਿਵੇਂ ਸਮਾਂ ਦਿੱਤਾ ਗਿਆ ਸੀ ਉਹਦੇ ਅਨੁਸਾਰ ਉਸ ਸਮੇਂ ਦੇ ਵਿੱਚ ਬਾਬਾ ਅਤਰ ਸਿੰਘ ਜੀ ਮਹਾਰਾਜਾ ਰਿਪੁਦਮਨ ਸਿੰਘ ਜੀ ਨਾਭਾ ਦੇ ਨਾਲ ਸਪੈਸ਼ਲ ਟ੍ਰੇਨ ਦੇ ਰਾਹੀਂ ਇੱਕ ਪੂਰਾ ਜਥਾ ਬਣਾ ਕੇ ਬਨਾਰਸ ਜਾ ਪਹੁੰਚੇ। ਉੱਥੇ ਉਸ ਦਿਨ ਸੁੰਦਰ ਪੰਡਾਲ ਸਜਾਇਆ ਗਿਆ, ਬੜੀ ਸੋਹਣੀ ਤਿਆਰੀ ਕੀਤੀ ਗਈ। ਨੀਂਹ ਪੱਥਰ ਦੀ ਰਸਮ ਤੋਂ ਪਹਿਲਾਂ ਪੰਜ ਅਖੰਡ ਪਾਠ ਸਾਹਿਬ ਕੀਤੇ ਗਏ ਅਤੇ ਸਵੇਰ ਸ਼ਾਮ ਦੀਵਾਨ ਵੀ ਸਜਾਇਆ ਜਾਂਦਾ ਸੀ। ਮਹਾਰਾਜਾ ਰਿਪੁਦਮਨ ਸਿੰਘ ਨਾਭਾ ਰਹਿਰਾਸ ਸਾਹਿਬ ਜੀ ਦਾ ਪਾਠ ਕਰਦੇ ਤੇ ਬਾਬਾ ਅਤਰ ਸਿੰਘ ਜੀ ਬੈਠ ਕੇ ਸੁਣਦੇ, ਸਾਰੀ ਸੰਗਤ ਬੈਠ ਕੇ ਸੁਣਦੀ ਸੀ। ਦਸ ਦਸੰਬਰ ਉੱਨੀ ਸੌ ਚੌਦਾਂ ਈਸਵੀ ਨੂੰ ਦੀਵਾਨ ਦੀ ਸਮਾਪਤੀ ਤੋਂ ਉਪਰੰਤ ਬੀਕਾਨੇਰ ਵਾਲੇ ਰਾਜਾ ਗੰਗਾ ਸਿੰਘ ਨੇ ਚਾਂਦੀ ਦਾ ਬੱਠਲ ਅਤੇ ਸੋਨੇ ਦੀ ਕਰੰਡੀ ਸੰਤਾਂ ਨੂੰ ਦਿੱਤੀ ਮਹਾਰਾਜਾ ਪ੍ਰਭੂ ਨਰਾਇਣ ਨੇ ਸੋਨੇ ਦੀਆਂ ਇੱਟਾਂ ਪੇਸ਼ ਕੀਤੀਆਂ। Sant baba attar singh ji ਨੇ ਸੋਨੇ ਦੀਆਂ ਗਿਆਰਾਂ ਇੱਟਾਂ ਇਹ ਨੀਂਹ ਵਿੱਚ ਟਿਕਾ ਦਿੱਤੀਆਂ। ਇਹ ਨੀਂਹ ਪੱਥਰ ਰੱਖਣ ਉਪਰੰਤ ਬਨਾਰਸ ਦੇ ਮਹਾਰਾਜਾ ਕਾਂਸੀ ਰਾਜ ਨੇ ਬਾਬਾ ਜੀ ਨੂੰ ਇੱਕ ਹਫ਼ਤਾ ਹੋਰ ਆਪਣੇ ਪਾਸ ਰਹਿਣ ਲਈ ਬੇਨਤੀ ਕੀਤੀ ਕਿ ਮਹਾਂਪੁਰਖੋ, ਸਾਡੇ ਕੋਲ ਰਹੋ, ਕੁਝ ਕੁ ਦਿਨ ਰੁਕ ਜਾਓ। ਇਸ ਤਰ੍ਹਾਂ ਬਾਬਾ ਜੀ ਨੇ ਸਾਰੇ ਪਰਿਵਾਰ ਨੇ ਉਹਨਾਂ ਦੇ ਸਾਰੇ ਪਰਿਵਾਰ ਨੇ ਬਾਬਾ ਜੀ ਦੀ ਸੇਵਾ ਕੀਤੀ, ਆਪਣੇ ਮਹਿਲਾਂ ਵਿੱਚ ਲਿਜਾ ਕੇ ਤੇ ਮਹਾਰਾਜ ਦਾ ਟਿਕਾਣਾ ਕੀਤਾ ਅਤੇ ਗੁਰਬਾਣੀ ਦੇ ਪਾਠ ਵੀ ਸਰਵਣ ਕੀਤੇ। ਬਨਾਰਸ ਹਿੰਦੂ ਯੂਨੀਵਰਸਿਟੀ ਦਾ ਨੀਂਹ ਰੱਖਣ ਤੋਂ ਬਾਅਦ ਸਿੱਖ ਵਿੱਦਿਅਕ ਕਾਨਫਰੰਸ ਦੀ ਪ੍ਰਬੰਧਕੀ ਕਮੇਟੀ, ਚੀਫ ਖਾਲਸਾ ਦੀਵਾਨ ਅਤੇ ਹੋਰ ਪੰਥਕ ਜਥੇਬੰਦੀਆਂ ਨੇ ਸਰਬਸੰਮਤੀ ਨਾਲ ਸ਼੍ਰੀਮਾਨ Sant baba attar singh ji ਮਹਾਂਪੁਰਖਾਂ ਨੂੰ ਸੰਤ ਦੀ ਉਪਾਧੀ ਦੇ ਨਾਲ ਸਨਮਾਨਿਤ ਕੀਤਾ। ਇਹ ਬਹੁਤ ਵੱਡਾ ਸਮਾਂ ਸੀ। ਬਨਾਰਸ ਹਿੰਦੂ ਯੂਨੀਵਰਸਿਟੀ ਦੀ ਨੀਂਹ ਰੱਖਣ ਤੋਂ ਬਾਅਦ Baba attar singh ji ਅਨੇਕਾਂ ਸ਼ਹਿਰਾਂ ਪਿੰਡਾਂ ਦੇ ਵਿੱਚੋਂ ਦੀਵਾਨ ਲਗਾਉਂਦੇ Mastuana sahib ਪਹੁੰਚੇ। ਕੁਝ ਸਮਾਂ ਇੱਥੇ ਰੁਕੇ, ਫਿਰ ਜਨਮ ਸਥਾਨ ਚੀਮਾ ਸਾਹਿਬ ਪਹੁੰਚੇ। ਪਿੰਡ ਚੀਮੇ ਦੀ ਸੰਗਤ ਨੇ ਬੇਨਤੀ ਕੀਤੀ ਕਿ ਮਹਾਂਪੁਰਖੋ, ਇੱਥੇ ਵੀ ਸੰਗਤ ਨੂੰ ਤਾਰਨ ਲਈ ਕੋਈ ਤੀਰਥ ਪ੍ਰਗਟ ਕਰੋ। ਤਾਂ ਬਾਬਾ ਜੀ ਨੇ ਫਰਮਾਇਆ ਕਿ ਭਾਈ, ਤੁਹਾਡੇ ਨੇੜੇ ਤਾਂ ਹੀ ਗੁਰਸਾਗਰ Mastuana sahib ਹੈ। ਪਰ ਸੰਗਤ ਦੇ ਜ਼ੋਰ ਪਾਉਣ ਤੇ ਬਾਬਾ ਜੀ ਨੇ ਰੱਬੀ ਰੰਗ ਵਿੱਚ ਰੰਗੇ ਆਪਣੇ ਬੋਲਾਂ ਨੂੰ ਚੀਮੇ ਵਿਖੇ ਨਾਨਕਸਰ ਤੀਰਥ ਪ੍ਰਗਟ ਕਰਨ ਦਾ ਵਚਨ ਕਰ ਦਿੱਤਾ। ਇੱਥੋਂ ਆਪ ਵਿੱਦਿਅਕ ਕਾਨਫਰੰਸਾਂ ਤੇ ਜਾਣ ਲਈ ਤਰਨ ਤਾਰਨ ਲਈ ਰਵਾਨਾ ਹੋ ਗਏ। ਕਈ ਮਹੀਨਿਆਂ ਬਾਅਦ ਪਿੰਡਾਂ ਸ਼ਹਿਰਾਂ ਵਿੱਚੋਂ ਦੀ ਧਰਮ ਪ੍ਰਚਾਰ ਕਰਦੇ ਆਪ ਨਿਮਾਣੀ ਦੇ ਜੋੜ ਮੇਲੇ ਤੇ ਗੁਰਸਾਗਰ Mastuana sahib ਪਹੁੰਚੇ। ਮਾਤਾ ਭੋਲੀ ਕੌਰ ਜੀ ਦੀ ਸਿਹਤ ਵੀ ਹੁਣ ਠੀਕ ਨਹੀਂ ਸੀ। ਨਿਮਾਣੀ ਇਕਾਦਸ਼ੀ ਦੇ ਜੋੜ ਮੇਲੇ ਵਾਲੇ ਦਿਨ Baba attar singh ji ਤੇ ਮਾਤਾ ਭੋਲੀ ਕੌਰ ਜੀ, ਜਿਹੜੇ ਬਾਬਾ ਜੀ ਦੇ ਮਾਤਾ ਸਨ, Baba attar singh ji ਦੇ ਮਾਤਾ ਭੋਲੀ ਕੌਰ ਜੀ ਚੜ੍ਹਾਈ ਕਰ ਗਏ। ਅਕਾਲ ਬੁੰਗੇ ਦੇ ਖੱਬੇ ਪਾਸੇ ਸਰੋਵਰ ਕੰਢੇ ਮਾਤਾ ਜੀ ਦਾ ਸੰਸਕਾਰ ਕੀਤਾ ਗਿਆ। ਇਸ ਜਗ੍ਹਾ ਤੇ ਹੁਣ ਗੁਰਦੁਆਰਾ ਮਾਤਾ ਭੋਲੀ ਕੌਰ ਜੀ ਸੁਸ਼ੋਭਿਤ ਹੈ। ਅੱਜ ਆਪਾਂ Mastuana sahib ਉਸ ਸਥਾਨ ਦੇ ਦਰਸ਼ਨ ਕਰ ਸਕਦੇ ਹਾਂ। ਸਤਿਗੁਰੂ ਕਿਰਪਾ ਕਰਨ, ਕਦੇ ਮੌਕਾ ਮਿਲਿਆ, ਸਬੱਬ ਬਣਿਆ ਤੇ Mastuana sahib ਜਾ ਕੇ ਉਹਨਾਂ ਸਾਰੇ ਅਸਥਾਨਾਂ ਦੇ ਦਰਸ਼ਨ ਕਰਿਓ। ਜੋ ਵਿੱਦਿਅਕ ਅਦਾਰੇ Baba attar singh ji ਨੇ ਬਣਾਏ, ਉਹਨਾਂ ਸਾਰੇ ਵਿੱਦਿਅਕ ਅਦਾਰਿਆਂ ਨੂੰ ਵੇਖ ਕੇ ਆਇਓ। ਅੱਜ ਉੱਥੇ ਅਨੇਕਾਂ ਲੱਖਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਪੜ੍ਹ ਕੇ ਜਾ ਚੁੱਕੇ ਨੇ ਤੇ ਅੱਜ ਹੋਰ ਵੀ ਨਵੇਂ ਪੜ੍ਹ ਰਹੇ ਨੇ ਆਪਣੇ ਜੀਵਨ ਨੂੰ ਰੁਸ਼ਨਾਉਣ ਦੇ ਲਈ ਵਿੱਦਿਆ ਦੇ ਨਾਲ, ਜੋ Baba attar singh ji ਨੇ ਵਿੱਦਿਅਕ ਅਦਾਰੇ ਸ਼ੁਰੂ ਕੀਤੇ ਉਹਨਾਂ ਵਿੱਦਿਅਕ ਅਦਾਰਿਆਂ ਦੇ ਵਿੱਚ। ਸੋ ਇਹ ਸਾਖੀ Baba attar singh ji ਦੇ ਜੀਵਨ ਵਿੱਚੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।